ਹਾਲੇਲੂਇਆ। ਕਹਿੰਦਾ, ਹੇ ਭਰਾਵੋ, ਇੱਕ ਦੂਏ ਦੇ ਵਿਰੁੱਧ ਬੁੜ ਬੁੜ ਨਾ ਕਰੋ, ਤੁਸੀਂ ਦੋਸ਼ੀ ਨਾ ਠਹਿਰਾਏ ਜਾਓ। ਵੇਖੋ, ਨਿਆਈ ਬੂਹੇ ਉੱਤੇ ਖਲੋਤਾ ਹੈ। ਹਾਲੇਲੂਇਆ। ਕੀ ਕਹਿੰਦਾ? ਇੱਕ ਦੂਏ ਦੇ ਵਿਰੁੱਧ ਬੁੜ ਬੁੜ ਨਹੀਂ ਕਰਨਾ। ਹਾਲੇਲੂਇਆ। ਆਪਾਂ ਜਿਹੜੇ ਮਸੀਹ 'ਚ ਆ ਗਏ, ਆਪਾਂ ਹੁਣ ਅੱਡ ਥੋੜ੍ਹੀ, ਆਪਾਂ ਇੱਕੋ ਹੀ ਪਿਤਾ ਦੇ ਧੀਆਂ ਪੁੱਤਰ ਹੈ। ਹਾਲੇਲੂਇਆ। ਇੱਕੋ ਹੀ ਪ੍ਰਭੂ ਹੈ ਕਿ ਦੋ ਹੈ? ਪ੍ਰਭੂ ਇੱਕ ਹੀ ਹੈ, ਤੇ ਆਪਾਂ ਵੀ ਇੱਕੋ ਦੇ ਧੀਆਂ ਪੁੱਤ ਬਣ ਗਏ। ਪਿਤਾ ਆਪਣਾ ਇੱਕ ਹੀ ਹੈ। ਹਾਲੇਲੂਇਆ। ਜੇ ਆਪਾਂ ਬੰਦਗੀ 'ਚ ਵੀ ਬੈਠੇ ਇੱਕ ਦੂਏ ਦੇ ਵਿਰੁੱਧ ਹੀ ਬੁੜ ਬੁੜ ਕਰੀ ਜਾਣ, ਉੱਥੇ ਪਰਮੇਸ਼ਰ ਕੰਮ ਨਹੀਂ ਕਰਦਾ। ਹਾਲੇਲੂਇਆ। ਕਿਸੇ ਨੂੰ ਨਹੀਂ ਕੁਛ ਕਹਿਣਾ, ਆਪਾਂ ਸਮਝਾ ਸਕਦੇ ਹਾਂ, ਪਰ ਕਿਸੇ ਤੇ ਬੁੜ ਬੁੜ ਨਹੀਂ ਕਿਸੇ ਤੇ ਕਰਨਾ, ਉਹਨੂੰ ਦੋਸ਼ ਨਹੀਂ ਲਾਉਣਾ। ਹਾਲੇਲੂਇਆ। ਕੀ ਕਹਿੰਦਾ? ਤੁਸੀਂ ਦੋਸ਼ੀ ਨਾ ਠਹਿਰਾਏ ਜਾਓ, ਵੇਖੋ, ਨਿਆਈ ਬੂਹੇ ਉੱਤੇ ਖਲੋਤਾ ਹੈ। ਹਾਲੇਲੂਇਆ। ਨਿਆਂ ਕੌਣ ਕਰਦਾ ਵੈ? ਪਰਮੇਸ਼ਰ ਕਰਦਾ। ਹਾਲੇਲੂਇਆ। ਕਹਿੰਦਾ, ਹੇ ਮੇਰੇ ਭਰਾਵੋ, ਜਿਹੜੇ ਨਬੀ ਪ੍ਰਭੂ ਦਾ ਨਾਮ ਲੈ ਕੇ ਬੋਲਦੇ ਸਨ, ਉਹਨਾਂ ਨੂੰ ਦੁੱਖ ਝੱਲਣ ਦਾ ਅਤੇ ਧੀਰਜ ਕਰਨ ਦਾ ਨਮੂਨਾ ਮੰਨ ਲਓ। ਹਾਲੇਲੂਇਆ। ਪਹਿਲਾਂ ਨਬੀਆਂ ਤੇ ਕਿੰਨੇ ਕਿੰਨੇ ਦੁੱਖ ਆਏ ਸੀ। ਹਾਲੇਲੂਇਆ। ਉਹ ਫੇਰ ਵੀ ਨਹੀਂ ਉਹਨਾਂ ਨੇ ਪਰਮੇਸ਼ਰ ਦਾ ਲੜ ਛੱਡਿਆ। ਹਾਲੇਲੂਇਆ। ਯੂਸਫ ਸੀ, ਉੱਤੇ ਕਿੰਨਾ ਦੁੱਖ ਆਇਆ, ਉਹਦੇ ਭਰਾਵਾਂ ਨੇ ਉਹਨੂੰ ਵੇਚਤਾ, ਉਹ ਗਾਂਹ ਜਾ ਕੇ ਵੀ ਉਹਨੂੰ ਜੇਲ੍ਹ 'ਚ ਜਾਣਾ ਪਿਆ। ਹਾਲੇਲੂਇਆ। ਤੇ ਪਰਮੇਸ਼ਰ ਉਹ ਕਿੱਡੇ ਕਿੱਡੇ ਕੰਮ ਕਰੇ, ਤਾਂ ਵੀ ਨਹੀਂ ਡੋਲਿਆ। ਹਾਲੇਲੂਇਆ। ਅਯੂਬ 'ਤੇ ਕਿੰਨਾ ਦੁੱਖ ਆਇਆ ਸੀ, ਸਾਰੇ ਨਬੀਆਂ ਦੁੱਖ ਆਇਆ ਸੀ। ਹਾਲੇਲੂਇਆ। ਆਪਾਂ ਉਹਨਾਂ ਨੂੰ ਨਮੂਨਾ ਮੰਨਣਾ ਵੀ ਉਹਨਾਂ ਦੁੱਖ ਆਇਆ ਸੀ, ਸਾਡੇ 'ਤੇ ਵੀ ਥੋੜ੍ਹੇ ਘਣੇ ਤਾਂ ਆਉਣੇ ਹੀ ਆਉਣੇ ਆ। ਹਾਲੇਲੂਇਆ। ਕਹਿੰਦਾ, ਵੇਖੋ, ਅਸੀਂ ਉਹਨਾਂ ਨੂੰ ਧੰਨ ਆਖਦੇ ਹਾਂ ਜਿਨ੍ਹਾਂ ਸਬਰ ਕੀਤਾ। ਤੁਸਾਂ ਅਯੂਬ ਦਾ ਸਬਰ ਸੁਣਿਆ, ਪ੍ਰਭੂ ਦਾ ਪ੍ਰਯੋਜਨ ਜਾਣਦੇ ਹੋ ਕਿ ਪ੍ਰਭੂ ਵੱਡਾ ਦਰਦੀ ਅਤੇ ਦਿਆਲੂ ਹੈ। ਹਾਲੇਲੂਇਆ। ਹਾਲੇਲੂਇਆ। ਆਪਣੇ ਤੇ ਅਯੂਬ ਜਿੰਨਾ ਦੁੱਖ ਆਇਆ ਕਿਸੇ ਤੇ?
ਨਹੀਂ ਜੀ।
ਨਹੀਂ ਆਇਆ। ਹਾਲੇਲੂਇਆ। ਉੱਤੇ ਕਿੰਨਾ ਦੁੱਖ ਆ, ਉਹਦੇ ਧੀਆਂ ਪੁੱਤ ਵੀ ਮਾਰ ਮਾਰਤੇ ਸ਼ੈਤਾਨ ਨੇ, ਉਹਦਾ ਸਾਰਾ ਕੁਛ ਹੀ ਖੋਹ ਲਿਆ। ਹਾਲੇਲੂਇਆ। ਉਹ ਫੇਰ ਵੀ ਨਹੀਂ ਪ੍ਰਭੂ ਦਾ ਲੜ ਛੱਡਿਆ। ਉਹਦੇ ਘਰ ਵਾਲੀ ਵੀ ਛੱਡ ਕੇ ਚਲੀ ਗਈ, ਉਹਦੇ ਨੌਕਰ ਚਾਕਰ ਇੰਨੇ ਸੀ, ਇੱਕ ਆਵਾਜ਼ ਮਾਰਦਾ ਹੋਊਗਾ ਤਾਂ ਦਸ ਜਣੇ ਉਹਦੇ ਕੋਲ ਖੜਦੇ ਹੋਣਗੇ, ਉਹ ਵੀ ਛੱਡ ਕੇ ਤੁਰ ਗਏ। ਹਾਲੇਲੂਇਆ। ਪਰ ਉਹਨੇ ਪਰਮੇਸ਼ਰ ਦਾ ਪੱਲਾ ਨਹੀਂ ਛੱਡਿਆ, ਉਹਨੇ ਪਰਮੇਸ਼ਰ ਦਾ ਲੜ ਨਹੀਂ ਛੱਡਿਆ। ਹਾਲੇਲੂਇਆ। ਫੇਰ ਵੀ ਸ਼ੈਤਾਨ ਨੇ ਉਹਨੂੰ ਫੋੜਿਆਂ ਦੇ ਨਾਲ ਭਰਤਾ, ਉਹਨੂੰ ਐਨ ਉਹਨੂੰ ਬੁਰਾ ਉਹਦਾ ਹਾਲ ਕਰਤਾ ਵੀ ਚੱਲ ਹੁਣ ਤਾਂ ਪਰਮੇਸ਼ਰ ਨੂੰ ਮਾੜਾ ਕਹੂ, ਪਰ ਉਹਨੇ ਮਾੜਾ ਨਹੀਂ ਕਿਹਾ। ਹਾਲੇਲੂਇਆ। ਤੇ ਆਪਣੇ ਤੇ ਮਾੜਾ ਜਿਹਾ ਦੁੱਖ ਆ ਜੇ ਆਪਾਂ ਰੱਬ ਨੂੰ ਤੂੰ ਕੋਸਣ ਲੱਗ ਜਾਂਦੇ, ਰੱਬ ਨੂੰ ਤਾਨੇ ਦੇਣ ਲੱਗ, ਰੱਬਾ ਤੂੰ ਮੇਰੀ ਜ਼ਿੰਦਗੀ 'ਚ ਕੀ ਕੀਤਾ, ਮੈਂ ਤੇਰੇ 'ਚ ਆਇਆ। ਹਾਲੇਲੂਇਆ। ਪਰ ਰੱਬ ਨੂੰ ਮਾੜਾ ਨਹੀਂ ਕਹਿਣਾ, ਰੱਬ ਤਾਂ ਰੱਬ ਹੀ ਹੈ। ਹਾਲੇਲੂਇਆ। ਹਾਲੇਲੂਇਆ। ਕਮੀਆਂ ਆਪਣੇ 'ਚ ਆ, ਪਰਮੇਸ਼ਰ 'ਚ ਥੋੜ੍ਹੀ ਕਮੀਆਂ ਵੈ, ਕਮੀਆਂ ਤਾਂ ਆਪਣੇ 'ਚ ਹੈ। ਹਾਲੇਲੂਇਆ। ਆਪਾਂ ਇੱਕ ਹਦਾਇਤ ਤੋੜਤੀ ਤੇ ਪਰਮੇਸ਼ਰ ਉਦੋਂ ਹੀ ਫਿਰ ਉੱਥੇ ਆਪਾਂ ਨੂੰ ਹੱਥ ਵੀ ਦਿਖਾ ਦਿੰਦਾ। ਹਾਲੇਲੂਇਆ। ਪਰਮੇਸ਼ਰ ਮਾੜਾ ਕਿਸੇ ਦਾ ਨਹੀਂ ਕਰਦਾ। ਉਹਨੇ ਅਯੂਬ ਨੇ ਕੀ ਕਿਹਾ ਸੀਗਾ? ਉਹਨੇ ਉਹਨੇ ਆਪਦੇ ਮੂੰਹ ਦੇ ਨਾਲ ਨਹੀਂ ਨਿੰਦਿਆ। ਸਾਰੇ ਕਹਿੰਦੇ ਛੱਡ ਦੇ ਪ੍ਰਭੂ ਨੂੰ, ਛੱਡ ਦੇ, ਉਹਨੇ ਤੇਰਾ ਕੀ ਕੀਤਾ, ਤੇਰਾ ਸਾਰਾ ਕੁਛ ਖੋਹ ਲਿਆ। ਉਹ ਕਹਿੰਦਾ ਕੋਈ ਨਹੀਂ, ਦਿੱਤਾ ਵੀ ਪਰਮੇਸ਼ਰ ਨੇ ਸੀ ਤੇ ਲੈ ਵੀ ਪਰਮੇਸ਼ਰ ਨੇ ਲਿਆ। ਹਾਲੇਲੂਇਆ।
ਉਹ ਕਹਿੰਦਾ ਉਹ ਕਹਿੰਦਾ ਚੰਗਾ ਚੰਗਾ ਤਾਂ ਆਪਾਂ ਲਈ ਤੇ ਮਾੜਾ ਕਿਹਨੂੰ ਮਿਲੇ? ਹਾਲੇਲੂਇਆ। ਉਹ ਕਹਿੰਦਾ ਉਸੇ ਪਰਮੇਸ਼ਰ ਨੇ ਦਿੱਤਾ ਸੀ ਤੇ ਉਸੇ ਨੇ ਹੀ ਲੈ ਲਿਆ, ਕਰਮਾਂ 'ਚ ਹੋਇਆ ਤਾਂ ਮਿਲ ਜੂਗਾ। ਹਾਲੇਲੂਇਆ। ਤੇ ਪਰਮੇਸ਼ਰ ਨੇ ਉਹਨੂੰ ਪਿਛਲੀ ਅਵਸਥਾ 'ਚ ਕਿੰਨਾ ਕੁਛ ਦਿੱਤਾ। ਹਾਲੇਲੂਇਆ। ਤੇਰਾ ਕਰਕੇ ਪਰਮੇਸ਼ਰ ਕੀ ਕਰਦਾ ਵੈ? ਦੇਣ ਦੀ ਤਾਕਤ ਰੱਖਦਾ। ਉਹ ਦਿਆਲੂ ਆ, ਉਹ ਕਿਰਪਾਲੂ ਹੈ। ਹਾਲੇਲੂਇਆ। ਆਪਾਂ ਪਰਮੇਸ਼ਰ ਨੂੰ ਨਹੀਂ ਮਾੜਾ ਕਹਿਣਾ। ਪ੍ਰਭੂ 'ਚ ਆ ਕੇ ਦੁੱਖ ਤਕਲੀਫਾਂ ਆਉਂਦੀਆਂ, ਹਰ ਇੱਕ 'ਤੇ ਹੀ ਆਉਂਦੀਆਂ, ਪਰ ਆਪਾਂ ਪਰਮੇਸ਼ਰ ਨੂੰ ਨਹੀਂ ਮਾੜਾ ਕਹਿਣਾ। ਹਾਲੇਲੂਇਆ। ਕਹਿੰਦਾ ਹੇ ਮੇਰੇ ਭਰਾਵੋ, ਸਭ ਤੋਂ ਪਹਿਲਾਂ ਇਹ ਹੈ ਕਿ ਤੁਸਾਂ ਸਹੁੰ ਨਾ ਖਾਣੀ, ਨਾ ਆਕਾਸ਼ ਦੀ ਨਾ ਧਰਤੀ ਦੀ। ਹਾਲੇਲੂਇਆ। ਕੀ ਕਹਿੰਦਾ ਵਾ? ਕਹਿੰਦਾ ਤੁਸੀਂ ਸਹੁੰ ਨਹੀਂ ਖਾਣੀ। ਕਈ ਉਹਨੂੰ ਮਾੜੀ ਮਾੜੀ ਗੱਲ ਤੇ ਰੱਬ ਦੀ ਸਹੁੰ ਲੱਗੇ, ਪ੍ਰਭੂ ਦੀ ਸਹੁੰ ਕਈ ਕਹਿਣ ਲੱਗ ਜਾਂਦੇ ਕਿ ਤੁਸੀਂ ਸਹੁੰ ਜਮਾਂ ਨਹੀਂ ਖਾਣੀ। ਹਾਲੇਲੂਇਆ। ਨਾ ਕਹਿੰਦਾ ਆਕਾਸ਼ ਦੀ ਸਹੁੰ ਖਾਣੀ ਹੈ ਤੇ ਨਾ ਧਰਤੀ ਦੀ ਖਾਣੀ। ਆਕਾਸ਼ ਕੀ ਹੈ? ਆਕਾਸ਼ 'ਚ ਪ੍ਰਭੂ ਦਾ ਸਿੰਘਾਸਣ ਲੱਗਾ ਹੈ। ਹਾਲੇਲੂਇਆ। ਧਰਤੀ ਉਹਦੀ ਪੈਰ ਰੱਖਣ ਦੀ ਚੌਂਕੀ ਹੈ। ਹਾਲੇਲੂਇਆ। ਸਹੁੰ ਨਹੀਂ ਖਾਣੀ। ਕਹਿੰਦਾ ਤੁਹਾਡੀ ਨਾ ਕਹਿੰਦਾ ਹੋਰ ਕਾਸੇ ਦੀ ਸਹੁੰ ਖਾਣੀ ਹੈ, ਪਰ ਕਹਿੰਦਾ ਤੁਹਾਡੀ ਹਾਂ ਦੀ ਹਾਂ ਹੋਵੇ ਤੇ ਨਾ ਦੀ ਨਾ ਹੋਵੇ, ਕਿ ਤੁਸੀਂ ਸਜ਼ਾ ਦੇ ਹੇਠਾਂ ਨਾ ਜਾਓ। ਹਾਲੇਲੂਇਆ। ਹਾਂ ਦੀ ਹਾਂ ਹੋਵੇ ਤੇ ਨਾ ਦੀ ਨਾ ਹੋਵੇ। ਹਾਲੇਲੂਇਆ। ਪ੍ਰਭੂ ਚ ਆ ਕੇ ਝੂਠ ਨਹੀਂ ਮਾਰਨਾ, ਚੁਗਲੀ ਨਿੰਦਿਆ ਨਹੀਂ ਕਰਨੀ। ਹਾਲੇਲੂਇਆ। ਪਰਮੇਸ਼ਰ ਇੱਥੋਂ ਵਰਜਦਾ ਆਪਾਂ ਨੂੰ, ਉਹ ਆਪਾਂ ਕੰਮ ਨਹੀਂ ਕਰਨੇਗੇ। ਹਾਲੇਲੂਇਆ। ਕਹਿੰਦਾ ਕੀ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੋ। ਹਾਲੇਲੂਇਆ। ਕੀ ਕਹਿੰਦਾ? ਕੀ ਕਹਿੰਦਾ? ਤੁਹਾਡੇ ਵਿੱਚ ਕੋਈ ਦੁਖੀ ਹੈ, ਤੁਸੀਂ ਉਹਦੇ ਲਈ ਕੀ ਕਰੋ? ਪ੍ਰਾਰਥਨਾ ਕਰੋ। ਆਪਾਂ ਕਿਸੇ ਲਈ ਵੀ ਕਰ ਸਕਦੇ ਹਾਂ। ਹਾਲੇਲੂਇਆ। ਅਗਲੇ ਭਲਾ ਮੰਨਦੇ ਆ ਭਲੇ ਨਹੀਂ ਮੰਨਦੇ, ਆਪਾਂ ਉਹਨਾਂ ਲਈ ਪ੍ਰਾਰਥਨਾ ਕਰਨੀ। ਇਹ ਨਹੀਂ ਕਹਿਣਾ ਇਹ ਕਿਹੜਾ ਪ੍ਰਭੂ ਨੂੰ ਜਾਣਦਾ। ਹੋ ਸਕਦਾ ਆਪਣੀ ਪ੍ਰਾਰਥਨਾ ਉਹਨਾਂ ਦਾ ਮਨ ਬਦਲ ਜਾਵੇ। ਹਾਲੇਲੂਇਆ। ਹਰ ਲਈ ਆਪਾਂ ਪ੍ਰਾਰਥਨਾ ਕਰਨੀ ਕਰਨੀ ਹੈ। ਹਾਲੇਲੂਇਆ।